ਅੱਜ ਵਿਜੇ ਸਾਂਪਲਾ ਜਿਹੜੇ bjp ਦੇ ਪ੍ਰਮੁੱਖ ਆਗੂ ਨੇ, ਅੱਜ ਉੱਥੇ ਗਏ ਸੀ। ਸਰ, ਕਿਸ ਤਰੀਕੇ ਦੀ ਜਿਹੜੀ ਘਟਨਾ ਨੂੰ ਦੇਖਦੇ ਹੋ ਔਰ ਕਿਤੇ ਨਾ ਕਿਤੇ TarnTaran ਤੋਂ ਇੱਕ ਹਿਊਜ ਜਿਹੜਾ ਕ੍ਰਾਈਮ ਹੈ ਜਿਹੜਾ ਸਾਹਮਣੇ ਆਉਂਦਾ?
ਦੇਖੋ, ਅੱਜ ਜਿਹੜੀ ਮੀਡੀਆ ਦੇ ਮਾਧਿਅਮ ਦੇ ਨਾਲ ਜਿਹੜੀ ਸਾਨੂੰ ਇਹ ਘਟਨਾਵਾਂ ਜਿਹੜੀ ਮਿਲੀ ਹੈ, ਦੇਖਣ ਨੂੰ ਮਿਲੀ, ਬੜਾ ਦੁੱਖ ਲੱਗਾ ਕਿ ਐਸੀਆਂ ਘਟਨਾਵਾਂ ਵੀ punjab 'ਚ ਹੋ ਰਹੀਆਂ।
ਜੀ।
ਇਹ ਕਦੀ ਅਸੀਂ ਯੂਪੀ ਬਿਹਾਰ ਦੀਆਂ ਇਹੋ ਜਿਹੀਆਂ ਘਟਨਾ ਸੁਣਦੇ ਸੀ, ਪਰ punjab ਦੇ ਵਿੱਚ ਇਹੋ ਜਿਹੀ ਘਟਨਾ ਕਦੀ ਸੁਣੀ ਨਹੀਂ ਸੀ। ਸੋ ਅੱਜ ਜਦੋਂ ਮੈਂ ਉਸ ਪਿੰਡ 'ਚ ਗਿਆ ਤੇ ਉੱਥੇ ਦੇਖ ਕੇ ਬੜਾ ਜਿਹੜਾ ਉਹਨਾਂ ਨਾਲ ਜ਼ਰੂਰ ਉਹਨਾਂ ਨੂੰ ਹੌਸਲਾ ਦਿੱਤਾ ਕਿ ਵੀ ਘਬਰਾਉਣਾ ਨਹੀਂ, ਪਰ ਨਾਲ ਨਾਲ ਇਸ ਚੀਜ਼ ਦਾ ਦੁੱਖ ਵੀ ਸੀ ਕਿ ਵੀ ਉਸ ਥਾਣੇ ਦੀ ਜਿਹਦੀ ਮਹਿਲਾ ਹੀ ਐਸ ਐਚ ਓ ਹੋਵੇ ਔਰ ਉੱਥੇ ਵੀ ਘਟਨਾ ਜਦੋਂ ਕੰਪਲੇਂਟ ਨਾ ਦਿੱਤੀ ਜਾਵੇ ਤਾਂ ਉਹ ਕੰਪਲੇਂਟ ਦਰਜ ਨਾ ਹੋਵੇ, ਇਹ ਬੜਾ ਦੁਖਦਾਈ ਸੀ। ਕਿਉਂਕਿ ਜਦੋਂ ਐਸ ਐਸ ਪੀ ਸਾਹਿਬ ਨੂੰ ਅਸੀਂ ਫੋਨ ਕੀਤਾ ਸੀ ਤੇ ਉਹਨਾਂ ਨੇ ਇਹ ਦੱਸਿਆ ਸੀ ਕਿ ਵੀ ਅਸੀਂ ਚਾਰ ਵਿਅਕਤੀ ਫੜ ਲਏ ਆ, ਇੱਕ ਫਰਾਰ ਹੈ, ਅਣਪਛਾਤਾ, ਉਹਨੂੰ ਹਾਲੇ ਆਇਡੈਂਟੀਫਾਈ ਕਰ ਰਹੇ ਨੇ। ਪਰ ਜਦੋਂ ਅਸੀਂ ਉੱਥੇ ਗਏ ਸਾਨੂੰ ਇਹ ਪਤਾ ਲੱਗਾ ਕਿ ਵੀ ਘਟਨਾ ਜਿਹੜੀ, ਕਿਉਂਕਿ ਐਸ ਐਸ ਪੀ ਸਾਹਿਬ ਨੇ ਦੱਸਿਆ ਸੀ ਕਿ ਤਿੰਨ ਤਰੀਕ ਨੂੰ ਸਾਨੂੰ ਬਿਆਨ ਦਿੱਤੇ ਇਹਨਾਂ ਨੇ।
ਬਿਲਕੁਲ, ਪੁਲਿਸ ਦਾ ਕਹਿਣਾ ਸੀ ਕਿ ਤਿੰਨ ਤਰੀਕ ਨੂੰ ਬਿਆਨ ਸਾਹਮਣੇ ਆਇਆ ਔਰ ਘਟਨਾ ਜਿਹੜੀ ਆ ਇਕੱਤੀ ਤਰੀਕ ਦੀ ਹੈ ਕਿ ਪਹਿਲਾਂ ਜਿਹੜੇ ਪਿੰਡ ਵਾਸੀ ਨੇ ਉਹ ਰਾਜੀਨਾਮੇ ਦਾ ਦਬਾਅ ਪਾਉਂਦੇ ਸੀ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਦੇਖੋ, ਦਬਾਅ ਇਹੋ ਜਿਹੀ ਚੀਜ਼ਾਂ ਦੇ ਦਬਾਅ ਪਾਉਣ ਦੀ ਬਜਾਏ ਦੋਸ਼ੀ ਨੂੰ ਸਜ਼ਾ ਦੇਣੀ ਚਾਹੀਦੀ, ਕਿਉਂਕਿ ਉਹਨਾਂ ਦੇ ਹੌਸਲੇ ਜਿਹੜੇ ਹੋਰ ਬੁਲੰਦ ਨਾ ਹੋਣ। ਜਿੱਥੇ ਤੱਕ ਸੀ ਕਿ ਉਹਨਾਂ ਦੀ ਇਹਨਾਂ ਦਾ ਪੁਲਿਸ ਦਾ ਕਹਿਣਾ ਸੀ ਸਾਨੂੰ ਤਿੰਨ ਤਰੀਕ ਨੂੰ ਬਿਆਨ ਦਿੱਤਾ ਔਰ ਤਿੰਨ ਤਰੀਕ ਨੂੰ ਅਸੀਂ ਪਰਚਾ ਦਰਜ ਕਰਤਾ। ਤਿੰਨ ਤਰੀਕ ਨੂੰ ਵਰਜਨ ਨੇ, ਤਿੰਨ ਤਰੀਕ ਨੂੰ ਮੀਡੀਆ ਨੇ ਸਾਰੀ ਖਿਲਾਰ ਦਿੱਤੀ, ਜਦ ਕਿ ਮੀਡੀਆ ਦੇ ਮਾਧਿਅਮ ਦੇ ਨਾਲ ਵਾਇਰਲ ਹੋਈ ਸੀ ਔਰ ਉਸ ਕੰਪਲੇਂਟ ਉਹਨਾਂ ਨੇ ਜਦ ਕਿ ਉਹ ਇਕੱਤੀ ਤਰੀਕ ਨੂੰ ਹੀ ਦਿੱਤੀ ਸੀ। ਔਰ ਅਸੀਂ ਐਸ ਐਸ ਪੀ ਸਾਹਿਬ ਵੀ ਉੱਥੇ ਮੌਕੇ ਤੇ ਆਏ ਸੀ ਔਰ ਉਹਨਾਂ ਨੂੰ ਕਿਹਾ ਕਿ ਜਿਹੜਾ ਸਾਨੂੰ ਇਸ ਚੀਜ਼ ਦਾ ਗਿਲਾ ਵੀ ਹੈ ਕਿ ਪੁਲਿਸ ਨੇ ਸਹੀ ਸਮੇਂ ਰਹਿੰਦੇ ਹੋਏ ਪੂਰੀ ਕਾਰਵਾਈ ਨਹੀਂ ਕੀਤੀ ਔਰ ਉਸ ਵੇਲੇ ਨਹੀਂ ਕੀਤੀ ਜਦੋਂ ਇੱਕ ਥਾਣੇ ਦੀ ਐਸ ਐਚ ਓ ਜਿਹੜੀ ਥਾਣਾ ਮੁਖੀ ਵੀ ਜਿਹੜੀ ਆ ਉਹ ਮਹਿਲਾ ਹੋਵੇ ਔਰ ਅੱਤਿਆਚਾਰ ਵੀ ਮਹਿਲਾ ਨਾ ਹੋਇਆ ਹੋਵੇ, ਉਸ ਵੇਲੇ ਬੜੀ ਦੁਖਦਾਈ ਘਟਨਾ।
ਸਰ, ਤੁਸੀਂ ਦੇਖਦੇ ਹੋ ਕਿ ਜਿਵੇਂ ਜਿਹੜੀ ਵੀਡੀਓ ਹੈ ਸਿਰਫ ਇੱਕ ਸੱਤ ਸੈਕਿੰਡ ਦੀ ਹੈ ਔਰ ਲੇਕਿਨ ਉਹ ਦਿਲ ਨੂੰ ਦਹਿਲਾਉਣ ਵਾਲੀ ਹੈ, ਹੈਰਾਨੀਜਨਕ ਜਿਹੜੀ ਇਹ ਵੀਡੀਓ ਸੀ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੂੰ ਉਸ ਬਾਰੇ ਲਿਖਿਆ ਗਿਆ ਪੁਲਿਸ ਵੱਲੋਂ ਕਿ ਇਸ ਨੂੰ ਜਿਹੜਾ ਡਿਲੀਟ ਕੀਤਾ ਜਾਵੇ, ਕਿ ਪਾਰਟੀ ਆਪਣੇ ਵੱਲੋਂ ਵੀ ਤੁਸੀਂ ਐਫਰਟਸ ਕੀਤੀਆਂ ਜਾਣਗੀਆਂ ਡਿਲੀਟ ਕਰਾਉਣ ਦੇ ਲਈ?
ਦੇਖੋ, ਮੈਂ ਇਹੋ ਜਿਹੀ ਨੋ ਡਾਊਟ ਇਹੋ ਜਿਹੀ ਐਵੀਡੈਂਸ ਲਈ ਤਾਂ ਠੀਕ ਹੈ, ਪਰ ਸੋਸ਼ਲ ਮੀਡੀਆ ਤੇ ਚਲਾਉਣ ਦੇ ਲਈ ਇਹੋ ਜਿਹੀਆਂ ਫਸਲਾਂ ਜਿਹੜੀਆਂ, ਕਿਉਂਕਿ ਇਹ ਇੱਕ ਮਹਿਲਾ ਦੇ ਸਨਮਾਨ ਦੀ ਵੀ ਨਾਲ ਜੁੜਿਆ ਹੁੰਦਾ, ਸੋ ਇਸ ਕਰਕੇ ਸਾਨੂੰ ਉਹਦਾ ਉਹਦਾ ਵੀ ਸਾਨੂੰ ਥੋੜ੍ਹਾ ਖਿਆਲ ਰੱਖਣਾ ਚਾਹੀਦਾ। ਸਾਡੇ ਦਿਲਾਂ ਦੇ ਵਿੱਚ ਵੀ ਮਹਿਲਾ ਦੇ ਪ੍ਰਤੀ ਥੋੜ੍ਹਾ ਜਿਹਾ ਮਾਣ, ਸਤਿਕਾਰ, ਪਿਆਰ ਹੋਣਾ ਚਾਹੀਦਾ। ਉਹਨੂੰ ਦੇਖਦੇ ਹੋਏ ਇਹਨੂੰ ਵੀਡੀਓ ਨੂੰ ਕਿਤੇ ਵੀ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਚਲਾਉਣਾ।
ਅੱਜ ਤੁਹਾਡੀ ਮਹਿਲਾ ਨਾਲ ਗੱਲਬਾਤ ਹੋਈ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਕੋਈ ਕੋਈ ਮਹਿਲਾ ਨੇ ਤੁਹਾਨੂੰ ਗੱਲਬਾਤ ਦੱਸੀ ਹੋਵੇ ਇਸ ਤੋਂ ਇਲਾਵਾ?
ਬਸ ਉਹਨਾਂ ਨੇ ਇਹ ਕਿਹਾ ਕਿ ਵੀ ਜਿਹੜੇ ਪੰਜ ਲੋਕ ਸੀਗੇ ਉਹਨਾਂ ਦੇ ਬਾਰੇ ਦੱਸਿਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇੱਕ ਜਿਹੜਾ ਰਹਿੰਦਾ ਉਹਨੂੰ ਵੀ ਜਿਹੜਾ ਗ੍ਰਿਫਤਾਰ ਹੋਵੇ। ਮੈਨੂੰ ਜਾਣੀ ਇਨਸਾਫ ਚਾਹੀਦਾ ਹੈ ਔਰ ਉਹਦੇ ਲਈ ਉਹਨਾਂ ਨੂੰ ਜੋ ਵੀ ਪ੍ਰਯਾਸ ਕਰ ਰਹੇ ਹੋ ਕਰਾਂਗੇ। ਔਰ ਨਾਲ ਨਾਲ ਅਸੀਂ ਇਹ ਵੀ ਕਿਹਾ ਵੀ ਪੂਰੀ ਟੀਮ ਨੂੰ ਆਪਣੀ ਜਿਹੜੀ ਸਾਡੀ ਐਸਸੀ ਵਿੰਗ ਦੀ ਟੀਮ ਵੀ, ਮਹਿਲਾ ਵਿੰਗ ਦੀ ਵੀ ਟੀਮ ਨੂੰ ਵੀ ਅਸੀਂ ਕਿਹਾ ਆ, ਕਿਉਂਕਿ ਜਿਹੜੀ ਸਾਡੀ ਐਸਸੀ ਵਿੰਗ ਦੀਆਂ ਵੀ ਜਿਹੜੀਆਂ ਮਹਿਲਾਵਾਂ ਸੀ ਔਰ ਮਹਿਲਾ ਮੋਰਚਾ ਦੀ ਵੀ ਜਿਹੜੀ ਸਾਡਾ, ਉਹਨਾਂ ਸਾਰਿਆਂ ਨੂੰ ਕਿਹਾ ਕਿ ਉਹ ਉਹਨਾਂ ਦੇ ਨਾਲ ਹਮੇਸ਼ਾ ਇਨ ਟੱਚ ਰਹਿਣ।
ਬਿਲਕੁਲ।
ਔਰ ਇਹ ਵੀ ਉਹਨੂੰ ਭੈਣ ਨੂੰ ਕਿਹਾ ਵੀ ਕਿਸੇ ਵੀ ਤਰ੍ਹਾਂ ਦੀ ਕਿੱਦਾਂ ਦੀ ਵੀ ਜ਼ਰੂਰਤ ਹੋਵੇ, ਸਾਨੂੰ ਉਹ ਕੰਟੈਕਟ ਕਰੇ, ਅਸੀਂ ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ।
Thank you. ਇਹ ਔਰ ਇੱਕ ਗੱਲ ਹੋਰ ਕਿ ਤੁਸੀਂ ਮੁੱਦਾ ਜਿਹੜਾ ਸੀ ਪਾਰਟੀ ਪੱਧਰ ਤੇ ਉਠਾਇਆ।
ਹੁਣ ਮੈਨੂੰ ਜਾ ਲੈਣ ਦੇ, ਬਾਅਦ 'ਚ ਕਰਦਾ।
ਹਾਂਜੀ ਜੀ, ਬਿਲਕੁਲ, ਪਾਰਟੀ ਪੱਧਰ ਤੇ ਮੁੱਦਾ ਉਠਾਇਆ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ ਪ੍ਰਧਾਨ ਜੀ।
ਦੋ ਦੋ ਅਹ, ਤੁਹਾਡੇ ਸਾਹਮਣੇ ਹੈ ਜੀ, ਕੱਲ ਵੀ ਸਮੁੱਚੇ ਪਰਿਵਾਰ ਦੇ ਨਾਲ ਮੈਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ ਉਸ ਪੀੜਤ ਮਹਿਲਾ ਦੇ ਕੋਲ ਅਸੀਂ ਜਾ ਕੇ ਆਏ ਹਾਂ ਜੀ, ਕਿਉਂਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਹਰ ਵਰਗ ਦਾ ਖਿਆਲ ਰੱਖਣ ਵਾਲੀ ਹੈ।
ਠੀਕ ਹੈ ਭਰਾ ਜੀ।
ਬੜੀ ਦਰਦਨਾਕ ਤੇ ਬੜੀ ਸ਼ਰਮਨਾਕ ਇਹ ਘਟਨਾ ਹੈ, ਕਿਉਂਕਿ ਤੁਹਾਡੇ ਸਾਹਮਣੇ ਹੈ ਜੀ, ਜ਼ਿਲ੍ਹਾ TarnTaran ਦੇ ਵਿੱਚ ਉਹ ਰੋਜ਼ ਦੇ ਕਤਲ, ਗੈਂਗਸਟਰ, ਫਰੌਤੀਆਂ ਮੰਗਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ, ਤੇ ਪਰ ਇਹ ਇੱਕ ਹੈਰਾਨੀਜਨਕ ਮੁੱਦਾ ਹੈ ਕਿ ਉਸ ਭੈਣ ਨੂੰ ਨਿਰਵਸਤਰ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ। ਪੂਰੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਆ, ਉਸ ਪੀੜਤ ਮਹਿਲਾ ਨੂੰ ਇਨਸਾਫ ਦਿਵਾਉਣ ਲਈ ਐਂਡ ਤੱਕ ਉਹਨਾਂ ਦੀ ਲੜਾਈ ਲੜੂ।
ਧੰਨਵਾਦ। ਇਹ ਸਨ ਅਜੀਤ ਸਿੰਘ ਸੰਧੂ ਔਰ ਵਿਜੇ ਸਾਂਪਲਾ ਜੀ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਜਿਹੜੀ ਹੈ ਐਸਐਸਪੀ ਨੂੰ ਵੀ ਕਿਹਾ ਗਿਆ ਕਿ ਜਿਹੜੇ ਇੱਕ ਦੋਸ਼ੀ ਜਿਹੜਾ ਰਹਿੰਦਾ ਬਾਕੀ ਬਚਿਆ ਹੈ, ਉਸ ਨੂੰ ਵੀ ਜਿਹੜਾ ਜਲਦ ਅਰੈਸਟ ਕੀਤਾ ਜਾਵੇ। TarnTaran ਤੋਂ ਸਿਧਾਰਥ ਅਰੋੜਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।